ਗਾਜਰ ਦਾ ਬੀਜ ਆਪਾਂ ਕਿਸ ਹਿਸਾਬ ਨਾਲ ਤਿਆਰ ਕਰ ਸਕਦੇ? ਗਾਜਰ ਦਾ ਬੀਜ ਤਿਆਰ ਕਰਨ ਲਈ ਪਹਿਲਾ ਨੰਬਰ ਆਪਾਂ ਨੂੰ ਕੋਲ ਦੇਸੀ ਗਾਜਰਾਂ ਹੋਣੀਆਂ ਜ਼ਰੂਰੀ ਆ। ਅਤੇ ਗਾਜਰ ਦਾ ਬੀਜ ਤਿਆਰ ਕਰਨ ਲਈ ਦੇਸੀ ਗਾਜਰਾਂ ਆਪਾਂ ਲੈਣੀਆਂ, ਜਿੱਦਾਂ ਕਿ ਆਪਣੇ ਇਹ ਦੇਸੀ ਗਾਜਰਾਂ ਸੀਗੀਆਂ, ਆਪਾਂ ਦੋ ਕੁ ਕਿਲੋ ਗਾਜਰਾਂ ਪੱਟ ਲਈਆਂ, ਵਿੱਚੋਂ ਵਧੀਆ ਵਧੀਆ ਜਿਹੜੀਆਂ ਆਪਾਂ ਨੂੰ ਗਾਜਰਾਂ ਲੱਗੀਆਂ ਉਹ ਲੈ ਲਈਆਂ। ਵੈਸੇ ਘਰੇਲੂ ਬਗੀਚੀ ਵਾਸਤੇ ਜੇ ਆਪਾਂ ਤਿਆਰ ਕਰਨਾ ਤਾਂ ਦੋ ਤੋਂ ਤਿੰਨ ਗਾਜਰਾਂ ਦਾ ਬੀਜ ਬਹੁਤ ਹੋ ਜਾਂਦਾ, ਅਤੇ ਵੈਸੇ ਆਪਾਂ ਥੋੜ੍ਹਾ ਵੱਧ ਕਰਾਂਗੇ, ਇਸ ਲਈ ਆਪਾਂ ਗਾਜਰਾਂ ਲੈਣੀਆਂ ਥੋੜ੍ਹੀ ਲੰਬਾਈ 'ਚ ਜ਼ਿਆਦਾ ਹੋਵੇ ਗਾਜਰ, ਮੋਟਾਈ 'ਚ ਭਾਵੇਂ ਘੱਟ ਹੋਵੇ, ਅਤੇ ਕਿਉਂਕਿ ਗਾਜਰ ਦੀ ਲੰਬਾਈ ਜ਼ਿਆਦਾ ਹੋਣੀ ਚਾਹੀਦੀ। ਤਾਂ ਆਪਾਂ ਉੱਪਰੋਂ ਦੋ ਤੋਂ ਤਿੰਨ ਇੰਚ ਗਾਜਰ ਕੱਟ ਲੈਣੀ ਬਸ, ਆਪਾਂ ਨੂੰ ਇਹੋ ਹੀ ਜ਼ਰੂਰੀ ਆ, ਬਾਕੀ ਗਾਜਰ ਦੀ ਆਪਾਂ ਜ਼ਰੂਰਤ ਨਹੀਂ। ਪੱਤੇ ਆਪਾਂ ਸਾਰੇ ਵੀ ਕੱਟ ਸਕਦੇ ਹਾਂ ਅਤੇ ਘੱਟ ਵੀ ਕੱਟ ਸਕਦੇ ਹਾਂ, ਪੱਤਿਆਂ ਦਾ ਨਹੀਂ ਕੋਈ ਚੱਕਰ, ਪੱਤੇ ਦੁਬਾਰਾ ਫਿਰ ਆ ਜਾਣਗੇ। ਅਤੇ ਦੋ ਤੋਂ ਤਿੰਨ ਇੰਚ ਗਾਜਰ ਆਪਾਂ ਨੂੰ ਜ਼ਰੂਰਤ ਹੈ ਸਿਰਫ ਸਿਰਫ। ਅਤੇ ਬਾਕੀ ਆਪਾਂ ਪੱਤੇ ਆਪਾਂ ਪੂਰੇ ਦੇ ਪੂਰੇ ਵੀ ਕੱਟ ਸਕਦੇ ਹਾਂ। ਪੱਤੇ ਵੈਸੇ ਜ਼ਿਆਦਾ ਹੀ ਕੱਟੇ ਜਾਣ ਤਾਂ ਬਿਹਤਰ ਆ, ਕਿਉਂਕਿ ਪੱਤੇ ਇਹਦੇ ਜ਼ਿਆਦਾਤਰ ਜਦੋਂ ਆਪਾਂ ਗਾਜਰ ਦਾ ਡੱਕ ਲਾਉਂਦੇ ਹਾਂ ਪੱਤੇ ਸੁੱਕ ਹੀ ਜਾਂਦੇ ਆ, ਪੱਤੇ ਕੱਟ ਹੀ ਲਏ ਜਾਣ ਤਾਂ ਜ਼ਿਆਦਾ ਛੇਤੀ ਪਟਾਰਾ ਆਉਂਦਾ ਇਸ ਨੂੰ। ਇਸ ਹਿਸਾਬ ਨਾਲ ਆਪਾਂ ਸਾਰੇ ਪੱਤੇ ਕੱਟ ਲੈਣੇ। ਅਤੇ ਆਹ ਤੁਸੀਂ ਦੇਖ ਸਕਦੇ, ਆਹ ਵਾਲੀ ਗਾਜਰ ਨਹੀਂ ਲੈਣੀ ਜਿਸ ਦੇ ਵਿੱਚ ਦਾ ਕਲਰ ਸਹੀ ਨਹੀਂ ਹੈਗਾ। ਹਾਂ, ਤੁਸੀਂ ਦੇਖ ਸਕਦੇ ਇਹ ਗਾਜਰ ਆਪਣੀ ਖਰਾਬ ਆ, ਇਹਦੀ ਕੁਆਲਿਟੀ ਆਪਣੀ ਬੀਜ ਦੀ ਨਹੀਂ ਵਧੀਆ ਬਣੂਗੀ। ਆਹ ਦੇਖ ਸਕਦੇ ਤੁਸੀਂ, ਇਸ ਦੇ ਵਿੱਚੋਂ ਚਿੱਟਾ ਕਲਰ ਆ, ਇਹ ਇੱਦਾਂ ਦੀ ਆਪਾਂ ਗਾਜਰ ਨਹੀਂ ਲੈਣੀ, ਉਸਦਾ ਬੀਜ ਅੱਗੇ ਜਾ ਕੇ ਇੰਨਾ ਜ਼ਿਆਦਾ ਵਧੀਆ ਨਹੀਂ ਬਣਦਾ, ਆਪਣੀ ਨਸਲ ਖਰਾਬ ਹੋ ਜਾਂਦੀ ਹੈ। ਅਤੇ ਆਹ ਦੇਖ ਸਕਦੇ ਵਿੱਚੋਂ ਪੂਰੀ ਵਧੀਆ ਗਾਜਰ ਆ, ਆਪਾਂ ਇਸ ਹਿਸਾਬ ਨਾਲ ਵਧੀਆ ਗਾਜਰ ਲੈਣੀ ਆ ਅਤੇ ਇੱਦਾਂ ਇਸ ਹਿਸਾਬ ਦੀ ਖਰਾਬ ਗਾਜਰ ਆਪਾਂ ਬਾਹਰ ਕੱਢ ਦੇਣੀ ਆ। ਅਤੇ ਇਸ ਨੂੰ ਆਪਾਂ ਲੈਣਾ ਤਾਂ ਦੋ ਦੋ ਕੁ ਘੰਟੇ ਆਪਾਂ ਇਸ ਨੂੰ ਛੱਡ ਸਕਦੇ ਹਾਂ ਕੱਟਣ ਤੋਂ ਬਾਅਦ 'ਚ, ਕਿਉਂਕਿ ਥੋੜ੍ਹਾ ਜਿਹਾ ਜਿੱਥੇ ਆਪਾਂ ਕੱਟ ਲਾਇਆ ਇੱਥੇ ਥੋੜ੍ਹਾ ਜਿਹਾ ਸੁੱਕ ਜਾਵੇ। ਦੋ ਕੁ ਘੰਟੇ ਬਾਅਦ ਆਪਾਂ ਇੱਦਾਂ ਡੱਕ ਲਾਵਾਂਗੇ ਅਤੇ ਇਸ ਤੋਂ ਜ਼ਿਆਦਾ ਨਹੀਂ ਇਸ ਨੂੰ ਰੱਖਣਾ, ਕਿਉਂਕਿ ਆ ਇਸ ਸਮੇਂ 'ਚ ਫਰਵਰੀ 'ਚ ਥੋੜ੍ਹੀ ਜਿਹੀ ਗਰਮੀ ਵੀ ਪੈਣ ਲੱਗ ਪੈਂਦੀ, ਨਹੀਂ ਤਾਂ ਫਿਰ ਡੱਕ ਕਾਮਯਾਬ ਨਹੀਂ ਹੁੰਦੇ। ਬਸ ਦੋ ਕੁ ਘੰਟੇ ਆਪਾਂ ਇਸ ਨੂੰ ਛਾਵੇਂ ਰੱਖ ਕੇ ਅਤੇ ਉਸ ਤੋਂ ਬਾਅਦ 'ਚ ਆਪਾਂ ਇਸ ਦੀ ਬਿਜਾਈ ਕਰ ਸਕਦੇ ਹਾਂ। ਬਿਜਾਈ ਆਪਾਂ ਵੱਟ 'ਤੇ ਕੀਤੀ ਜਾਵੇ, ਸਭ ਤੋਂ ਵਧੀਆ ਬਿਜਾਈ ਇਸ ਦੀ ਵੱਟ 'ਤੇ ਆ। ਡੱਕ ਤੋਂ ਡੱਕ ਦੀ ਦੂਰੀ ਆਪਾਂ ਛੇ ਇੰਚ ਤੋਂ ਲਾ ਕੇ ਸੱਤ ਇੰਚ ਤੱਕ ਰੱਖ ਸਕਦੇ ਹਾਂ, ਕਿਉਂਕਿ ਜੇ ਆਪਾਂ ਸਿੰਗਲ ਲਾਈਨ ਲਾਉਣੀ ਹੈ। ਜੇ ਆਪਾਂ ਡਬਲ ਲਾਈਨ ਲਾਉਣੀ ਹੈ, ਜਾਂ ਕਿ ਜ਼ਿਆਦਾ ਬੀਜ ਤਿਆਰ ਕਰਨਾ, ਫਿਰ ਇਸ ਦੀ ਦੂਰੀ ਫੁੱਟ ਤੋਂ ਉੱਪਰ ਰੱਖਣੀ ਪਊਗੀ, ਕਿਉਂਕਿ ਆਪਾਂ ਇੱਥੇ ਸਿੰਗਲ ਲਾਈਨ ਹੀ ਇਸ ਦੀ ਲਾਉਣੀ ਹੈ, ਤਾਂ ਆਪਾਂ ਇਸ ਦੀ ਦੂਰੀ ਛੇ ਸੱਤ ਇੰਚ ਹੀ ਰੱਖਾਂਗੇ, ਇਸ ਤੋਂ ਜ਼ਿਆਦਾ ਨਹੀਂ, ਕਿਉਂਕਿ ਆਪਾਂ ਬਹੁਤ ਥੋੜ੍ਹੇ ਬੂਟੇ ਲਾਉਣੇ ਆ। ਇਸ ਵਿੱਚ ਵਾਸਤੇ ਆਪਾਂ ਨੂੰ ਜ਼ਿਆਦਾ ਦੂਰੀ ਰੱਖਣ ਦੀ ਲੋੜ ਨਹੀਂ, ਕਿਉਂਕਿ ਸਿੰਗਲ ਲਾਈਨ ਲਾਉਣੀ। ਜੇ ਆਪਾਂ ਡਬਲ ਲਾਈਨ ਲਾਉਣੀ ਆ, ਫਿਰ ਆਪਾਂ ਇਸ ਦੀ ਦੂਰੀ ਫੁੱਟ ਤੋਂ ਉੱਪਰ ਕਰ ਸਕਦੇ ਹਾਂ। ਅਤੇ ਬਾਕੀ ਇਸ ਹਿਸਾਬ ਨਾਲ ਆਪਾਂ ਡੱਕ ਲਾਉਣੇ। ਜੇ ਕਿ ਕਰਕੇ ਆਪਣੀ ਮਿੱਟੀ ਗਿੱਲੀ ਆ, ਫਿਰ ਆਪਾਂ ਨੂੰ ਪਾਣੀ ਦੇਣ ਦੀ ਜ਼ਰੂਰਤ ਨਹੀਂ ਹੁੰਦੀ। ਜਿੱਦਾਂ ਕਿ ਆਪਣੀ ਮਿੱਟੀ ਥੋੜ੍ਹੀ ਗਿੱਲੀ, ਆਪਾਂ ਇਸ ਨੂੰ ਇੱਕ ਦਿਨ ਰੁਕ ਕੇ ਪਾਣੀ ਦੇਵਾਂਗੇ ਅਤੇ ਪਾਣੀ ਬਿਲਕੁਲ ਹਲਕਾ ਦੇਣਾ ਇਸ ਨੂੰ। ਅਤੇ ਜੇ ਆਪਣੀ ਮਿੱਟੀ 'ਚ ਥੋੜ੍ਹੀ ਜ਼ਿਆਦਾ ਨਮੀ ਆ, ਫਿਰ ਆਪਾਂ ਇਸ ਨੂੰ ਪਾਣੀ ਦੇਣ ਦੀ ਜ਼ਰੂਰਤ ਨਹੀਂ ਹੈਗੀ ਅਤੇ ਆਪਾਂ ਦੋ ਚਾਰ ਦਿਨ ਰੁਕ ਕੇ ਪਾਣੀ ਦੇ ਸਕਦੇ ਹਾਂ। ਇਸ ਹਿਸਾਬ ਨਾਲ ਆਪਾਂ ਡੱਕ ਲਗਾ ਲੈਣੇ ਸਾਰੇ। ਅਤੇ ਬਾਕੀ ਹੋ ਸਕੇ ਤਾਂ ਇਸ ਉੱਪਰ ਜਿਹੜਾ ਕੋਈ ਵੀ ਆਪਣਾ ਫੰਗੀਸਾਈਡ ਹੈ, ਉਸ ਨੂੰ ਆਪਾਂ ਟਰੀਟਮੈਂਟ ਕਰ ਸਕਦੇ। ਇਸ ਪਹਿਲਾਂ ਆਪਾਂ ਨੂੰ ਟਰੀਟਮੈਂਟ ਕਰਨ ਨੂੰ ਟਰਾਈਕੋਡਰਮਾ ਦੀ ਦੇਣੀ ਚਾਹੀਦੀ ਹੈ। ਟਰਾਈਕੋਡਰਮਾ ਦਾ ਟਰੀਟਮੈਂਟ ਕੀਤਾ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆਉਂਦਾ, ਲੰਮਾ ਸਮਾਂ ਰਿਜ਼ਲਟ ਆਉਂਦਾ। ਬਾਕੀ ਜੇ ਟਰਾਈਕੋਡਰਮਾ ਨਹੀਂ ਹੈਗਾ ਤੇ ਆਪਾਂ ਲਾ ਲਓ ਇੱਕ ਲੀਟਰ ਪਾਣੀ ਵਿੱਚ ਪੰਜ ਗ੍ਰਾਮ ਕੋਈ ਵੀ ਫੰਗੀਸਾਈਡ ਪਾ ਕੇ ਆਪਾਂ ਉਸ ਨੂੰ ਡਰਿਪ ਡਿਪ ਕਰਕੇ ਇਸ ਨੂੰ ਕੱਟ ਸਕਦੇ ਹਾਂ, ਬਹੁਤ ਵਧੀਆ ਰਿਜ਼ਲਟ ਆ। ਬਾਕੀ ਇੱਕ ਦੋ ਸਪਰੇਆਂ ਉੱਪਰ ਜ਼ਰੂਰੀ ਹੈ ਫੰਗੀਸਾਈਡ ਦੀਆਂ ਕਰਨੀਆਂ, ਇੱਕ ਦੋ ਸਪਰੇਆਂ ਕਰ ਦਈਏ ਤੇ ਬੀਜ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਆਪਣੀ ਬਣਦੀ ਹੈ। ਅਤੇ ਆਪਾਂ ਪਿਛਲੇ ਸਾਲ ਵੀ ਥੋੜ੍ਹਾ ਤਿਆਰ ਕੀਤਾ ਸੀ ਤਾਂ ਆਪਾਂ ਨੂੰ ਰਿਜ਼ਲਟ ਵਧੀਆ ਲੱਗਿਆ। ਓਕੇ, ਧੰਨਵਾਦ ਜੀ।